ਕਾਂਗਰਸ ਪਾਰਟੀ ਦੇ ਲੋਕ ਸਭਾ ਚੁਣਾਵ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਦੀ ਜਿੱਤ ਨੂੰ ਯਕੀਨੀ ਬਣਾਉਣ ਖਾਤਰ ਕਾਂਗਰਸ ਪਾਰਟੀ ਵੱਲੋਂ ਲਗਾਤਾਰ ਬੈਠਕਾਂ ਤੇ ਸਮਾਗਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਚਲਦਿਆਂ ਅੱਜ ਪਠਾਨਕੋਟ ਵਿੱਚ ਵੀ ਪੰਜਾਬ ਦੇ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਤੇ ਸਾਬਕਾ ਵਿਧਾਇਕ ਅਮਿਤ ਵਿਜ ਦੀ ਅਗਵਾਈ ਹੇਠ ਇੱਕ ਬੂਥ ਸੰਮੇਲਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਵਰਕਰਾਂ ਅਤੇ ਛੋਟੇ ਵੱਡੇ ਲੀਡਰਾਂ ਨੇ ਭਾਰੀ ਇਕੱਠ ਵਿੱਚ ਭਾਗ ਲਿਆ ਅਤੇ ਇਸ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਲੋਕ ਸਭਾ ਚੁਣਾਵ ਦੇ ਚੁਣਾਵੀ ਉਮੀਦਵਾਰ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਲੋਕਾਂ ਨੂੰ ਇਹ ਹੁਣ ਸੱਚ ਸਮਝ 'ਚ ਆ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਹੋਵੇ ਜਾਂ ਫਿਰ ਆਮ ਆਦਮੀ ਪਾਰਟੀ, ਲੋਕਾਂ ਦੀ ਹਿੱਤ ਦੀ ਪਾਰਟੀ ਇਹ ਨਹੀਂ ਹੈ। ਲੋਕਾਂ ਨੇ ਸਿਵਾਏ ਧੋਖੇ ਤੋਂ ਤੇ ਸਿਵਾਏ ਇਹਨਾਂ ਤੇ ਮਿੱਠੀਆਂ ਮਿੱਠੀਆਂ ਗੱਲਾਂ ਤੋਂ ਹੋਰ ਇਹਨਾਂ ਨੂੰ ਕੁਝ ਵੀ ਨਹੀਂ ਦਿੱਤਾ। ਦੋਨਾਂ ਪਾਰਟੀਆਂ ਨੇ ਲੋਕਾਂ ਨੂੰ ਪਰੇਸ਼ਾਨੀ ਤੇ ਉਹਨਾਂ ਦੀਆਂ ਸਮੱਸਿਆ ਤੋਂ ਇਲਾਵਾ ਉਹਨਾਂ ਨੂੰ ਹੋਰ ਕੁਝ ਨਹੀਂ ਦਿੱਤਾ। ਲੋਕ ਬਦਲਾਅ ਚਾਹੁੰਦੇ ਨੇ, ਲੋਕ ਇਹਨਾਂ ਤੋਂ ਅੱਕ ਚੁੱਕੇ ਨੇ, ਜਿਸ ਦੇ ਚਲਦਿਆਂ ਉਹ ਕਾਂਗਰਸ ਪਾਰਟੀ ਨੂੰ ਭਰਪੂਰ ਪਿਆਰ ਦੇ ਰਹੇ ਨੇ। ਜਿੱਥੇ ਵੀ ਉਹ ਜਾ ਰਹੇ ਨੇ, ਲੋਕ ਉਹਨਾਂ ਦਾ ਸਵਾਗਤ ਕਰਦੇ ਪਏ ਆ। ਇਸ ਮੌਕੇ ਤੇ ਸਾਬਕਾ ਵਿਧਾਇਕ ਤੇ ਪੰਜਾਬ ਦੇ ਕਾਂਗਰਸ ਕਮੇਟੀ ਦੇ ਖਜ਼ਾਨਚੀ ਅਮਿਤ ਵਿਜ ਨੇ ਵੀ ਲੋਕਾਂ ਨੂੰ ਵੋਟ ਅਪੀਲ ਕਰਦੇ ਹੋਇਆ ਕਿਹਾ ਹੈ ਕਿ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤੀ ਦੇਣ ਖਾਤਰ ਲੋਕ ਆਪਣਾ ਸਹਿਯੋਗ ਦੇਣ, ਵੋਟ ਪਾਉਣ ਤੇ ਕਾਂਗਰਸ ਪਾਰਟੀ ਨੂੰ ਪੂਰੀ ਮਜ਼ਬੂਤੀ ਦੇ ਨਾਲ ਸੱਤਾ ਵਿੱਚ ਲਿਆਉਣ। ਉਹਨਾਂ ਨੇ ਕਿਹਾ ਕਿ ਇਸ ਪਾਰਟੀ ਨੇ ਲੋਕਾਂ ਦੇ ਦੁੱਖ ਸੁੱਖ ਨੂੰ ਆਪਣਾ ਸਮਝਿਆ ਹੈ ਤੇ ਲੋਕ ਵੀ ਇਸ ਦੁੱਖ ਸੁੱਖ ਦੀ ਭਾਵਨਾ ਨੂੰ ਸਮਝ ਰਹੇ ਨੇ।
ਔਰ ਐਸੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ, ਸੁਖਜਿੰਦਰ ਸਿੰਘ ਰੰਧਾਵਾ ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ। ਸਰਦਾਰ ਸੁਖਜਿੰਦਰ ਸਿੰਘ ਰੰਧਾਵਾ।
ਆਈ ਆ ਔਰ ਪਠਾਨਕੋਟ ਦਾ ਇਹਨਾਂ ਦੇ ਇਤਿਹਾਸਕ, ਇਹਨਾਂ ਵੀ ਇਕੱਠ ਕੀਤਾ, ਉਹ ਵੀ ਇਤਿਹਾਸਕ ਸੀ ਇਹ ਵੀ। ਅਜੇ ਸਾਡੀ ਸ਼ੁਰੂਆਤ ਹੈ, ਇਹਦੇ ਬਾਅਦ ਅਸੀਂ ਆਪਣੇ ਪ੍ਰੋਗਰਾਮ ਜਿਹੜੇ ਨੇ ਉਹ ਆਪਾਂ ਸ਼ੁਰੂ ਕਰਾਂਗੇ, ਜਿਹੜੇ 10-10, 15-15 ਮੀਟਿੰਗ ਉਹ ਸ਼ੁਰੂ ਕਰਾਂਗੇ। ਤੇ ਇਹ ਵਰਕਰ ਸੰਮੇਲਨ ਹੈ, ਜਿਹੜੇ ਬੂਥ ਦੇ ਵਰਕਰ ਸੀਗੇ, ਜਿਹੜੇ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਨੂੰ ਬੁਲਾਇਆ ਗਿਆ। ਉਹ 25-25 ਇੱਕ ਇੱਕ ਸਾਡੇ ਮੰਡਲ ਚ ਹੁੰਦੇ ਨੇ ਮੈਂਬਰ, ਇਹ ਬੂਥ ਪ੍ਰਧਾਨ, ਮੰਡਲ ਪ੍ਰਧਾਨ ਤੇ ਬੂਥ ਪ੍ਰਧਾਨ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਮੀਟਿੰਗ ਕੀਤੀ ਗਈ ਹੈ। ਸਾਰੇ ਸਾਡੇ ਜਿੰਨੇ ਸਾਡੇ ਹੈਗੇ ਨੇ ਫਰੰਟਲ ਆਰਗੇਨਾਈਜੇਸ਼ਨ, ਸਾਰਿਆਂ ਦੀ ਇਹ ਮੀਟਿੰਗ ਕੀਤੀ ਤਾਂ ਕਿ ਵਰਕਰ ਜਿਹੜਾ ਉਹ ਮੋਟੀਵੇਟ ਹੋ ਕੇ ਜਾ ਕੇ ਉੱਥੇ ਇਲੈਕਸ਼ਨ ਸ਼ੁਰੂ।
ਲੋਕ ਜੇ ਮੌਕਾ ਦਿੰਦੇ ਨੇ ਤਾਂ ਪਹਿਲ ਵੀ ਰਹੇਗੀ ਆਮ ਆਦਮੀ
ਕਿਉਂਕਿ ਮੈਂ ਹੁਣੇ ਤੁਹਾਨੂੰ ਬੋਲਦਿਆਂ ਕਹਿ ਦਿੱਤਾ, ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ ਕਿ ਬੀਜੇਪੀ ਵਾਲੇ, ਆਮ ਆਦਮੀ ਪਾਰਟੀ ਵਾਲੇ ਇੱਕ ਚੀਜ਼ ਨਹੀਂ ਗਿਣਾ ਸਕਦੇ। ਇਧਰੋਂ ਅੰਮ੍ਰਿਤਸਰ ਗਿਣ ਲਓ, ਬਟਾਲਾ ਗਿਣ ਲਓ, ਡੇਰਾ ਬਾਬਾ ਨਾਨਕ ਆ ਜਾਓ, ਅਗਲੇ ਪਾਸੇ ਗੁਰਦਾਸਪੁਰ ਆ ਜਾਓ। ਇਹ ਜਿਹੜੀਆਂ ਅਸੀਂ ਤੁਹਾਨੂੰ ਸਾਰੀਆਂ ਦੱਸਾਂਗੇ ਕਿ ਕਾਂਗਰਸ ਨੇ ਕੀ ਕੀਤਾ। ਆਮ ਆਦਮੀ ਪਾਰਟੀ ਦਾ 1 ਰੁਪਈਆ 5 ਮਹੀਨਿਆਂ 'ਚ ਨਹੀਂ ਆਇਆ। 25 ਮਹੀਨਿਆਂ 'ਚ ਤੁਸੀਂ ਜਾ ਕੇ ਕਿਤੇ ਕਿਸੇ ਆਫਿਸ 'ਚ ਜਾ ਕੇ ਇਹਨਾਂ ਨੇ ਵਾਪਸ ਪੈਸੇ ਲੈ ਲਏ। ਉਹ ਯਾਰ, ਜਿਹੜੀ ਗਵਰਨਮੈਂਟ 2 ਸਾਲਾਂ ਦੇ ਵਿੱਚ 70 ਕਰੋੜ, 70,000 ਕਰੋੜ ਕਰਜ਼ਾ ਚੁੱਕ ਜਾਂਦੀ ਹੈ। ਇਹ ਗਾਂਹ ਅੱਗੇ ਕੀ ਕਰੇ? ਇਹ ਚੀਜ਼ਾਂ ਜਿਹੜੀਆਂ ਨੇ, ਉਹਦੇ 'ਚ ਜਿਹੜਾ ਇਹਨਾਂ ਨੇ ਪਬਲਿਕ ਰਿਲੇਸ਼ਨ ਦਾ ਬਜਟ ਰੱਖਿਆ, ਉਹ ਕਿੰਨਾ ਰੱਖਿਆ? ਸਾਡੇ ਵੇਲੇ 70 ਕਰੋੜ ਸੀ, 1200 ਕਰੋੜ ਉਹਨਾਂ ਰੱਖਿਆ। ਸਾਨੂੰ ਆਪਣੀ ਭਵਿੱਖ ਦੀ ਲੋਕਾਂ ਨੇ ਕਰਨੀ ਹੈ, ਨਾ ਕਿ ਅਸੀਂ ਅਖਬਾਰਾਂ 'ਚ ਦੇ ਦੇ ਕੇ ਖਰੀਦ ਖਰੀਦ ਕੇ ਨਹੀਂ ਕਰਨੀ। ਪੰਜਾਬ ਨੂੰ ਇਸ ਵੇਲੇ ਲੋੜ ਹੈ ਲਾਅ ਐਂਡ ਆਰਡਰ ਦੀ, ਨਸ਼ੇ ਬੰਦ ਕਰਨ ਦੀ। ਇਹਨਾਂ ਦੇ ਐਮਐਲਏ ਨੇ ਕਿਹਾ ਅੰਮ੍ਰਿਤਸਰ ਦੇ, 40 ਮਿੰਟ ਉਹਨੇ ਭਾਸ਼ਣ ਕੀਤਾ, ਉਹਨੇ ਕਿੰਨੇ ਐਲੀਗੇਸ਼ਨ ਲਾਏ, ਅੱਜ ਤੱਕ ਮੁੱਖ ਮੰਤਰੀ ਉਹਦੇ ਬੋਲੇ। ਕਹਿੰਦਾ ਉਹਦੇ ਜਾਤੀ ਵਿਚਾਰ ਨੇ। ਯਾਰ, ਜਾਤੀ ਤੇ ਜੇ ਸਾਡੇ ਹੋਣਗੇ ਪਾਰਟੀ ਦੇ ਅਗੇਂਸਟ, ਉਹ ਕਹਾਂਗੇ ਉਹਦੇ ਜਾਤੀ ਵਿਚਾਰ ਨੇ। ਜਿਹੜਾ ਕਹਿੰਦਾ ਨਸ਼ਾ ਵਿਕ ਰਿਹਾ, ਪੁਲਿਸ ਵੇਚ ਰਹੀ ਹੈ, ਸਾਡਾ ਐਮਪੀ ਵੇਚ ਰਿਹਾ, ਨਹੀਂ ਕਿਹਾ? ਇਹਨਾਂ ਚੀਜ਼ਾਂ ਦਾ ਜਵਾਬ ਮੰਗਿਆ ਜਾਏ।
ਪੰਜਾਬ 'ਚ ਜਿਹੜਾ ਲਗਾਤਾਰ ਕਰਜ਼ਾ ਵਧ ਰਿਹਾ, ਉਸ ਨੂੰ ਕਿਸ ਨਜ਼ਰ ਨਾਲ ਦੇਖਦੇ ਹੋ?
ਇਹ ਤੇ ਇਹਨਾਂ ਦੀ ਨਲਾਇਕੀ ਆ। ਜੇ ਕਾਂਗਰਸ ਦੇ ਵੇਲੇ 5 ਸਾਲਾਂ ਚ ਵਧਿਆ ਤੇ ਇਹਨਾਂ ਦਾ ਫਾਈਨਾਂਸ ਮਿਨਿਸਟਰ ਕਹਿੰਦਾ ਜੀ ਜਿਹੜੇ ਪਿਛਲੇ ਨੇ ਉਹਨਾਂ ਦਾ ਇੱਕ ਕਰਜ਼ੇ ਦੀ ਵਿਆਜ ਲਾ ਰਹੇ ਨੇ। ਕਮਾਲ ਆ ਵੀ ਵਿਆਜ 70 ਕਰੋੜ ਬਣ, 70,000 ਕਰੋੜ ਬਣ ਗਿਆ। ਇਹਨੂੰ ਸਾਨੂੰ ਇਨਕਮ ਵਧਾਉਣੀ ਪਏਗੀ। ਕਿੱਥੇ ਗਈ ਤੁਹਾਡੀ ਇੰਡਸਟਰੀ? ਬੰਦ ਹੋ ਗਈ ਆ। ਤੇ ਜਿਹੜੀ ਸਟੋਨ ਕ੍ਰਸ਼ਰ ਇੰਡਸਟਰੀ ਆ ਤੁਹਾਡੀ, ਉਹ ਮਾਈਨਿੰਗ ਬੰਦ ਕਰ ਦਿੱਤੀ ਹੈ। ਕਿੱਥੋਂ ਪੈਸਾ ਆਉਣਾ? ਕਹਿੰਦੇ ਨਾ ਇੱਥੋਂ ਹੀ 200 ਕਰੋੜ ਲੈ ਕੇ ਆਵਾਂਗੇ, 20 ਕਰੋੜ ਨਹੀਂ ਇਕੱਠਾ ਕਰ ਸਕਦੇ। ਕਿੱਥੇ ਲੈ ਗਏ ਨੇ? ਜਿਹੜੇ ਕਹਿੰਦੇ ਸ਼ਰਾਬ ਦੇ ਵਿੱਚੋਂ 22,000 ਕਰੋੜ ਕੱਢਾਂਗੇ, ਕਿੱਥੇ ਗਿਆ? ਉਹ ਬੈਠਾ ਜੇ ਸੁਪਰੀਮੋ ਜੇਲ੍ਹ ਦੇ ਵਿੱਚ ਤੇ ਪੰਜਾਬ ਵਾਲਿਆਂ ਦੀ ਵਾਰੀ ਆਉਂਦੀ ਹੈ।
ਗੁਰਦਾਸਪੁਰ ਬੈਲਟ, ਬਾਰਡਰ ਬੈਲਟ, 75 ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਇੰਡਸਟਰੀ ਜਿਹੜੀ ਇੱਥੇ ਨਹੀਂ ਪਹੁੰਚ ਰਹੀ, ਕੀ ਕਰ ਪਾਉਂਦੇ?
ਦੇਖੋ, ਮੈਂ ਇਹੀ ਬੋਲਦਿਆਂ ਵੀ ਕਿਹਾ, ਮੈਂ ਦੋ ਲੈ ਕੇ ਆਇਆ ਸ਼ੂਗਰ ਮਿੱਲਾਂ, ਦੋਵੇਂ ਆਮ ਆਦਮੀ ਪਾਰਟੀ ਚਲਾ ਨਹੀਂ ਸਕੀ। ਪੈਸੇ ਮੈਂ ਜਮ੍ਹਾਂ ਕਰਵਾ ਕੇ ਗਿਆ ਖਜ਼ਾਨੇ ਦੇ ਵਿੱਚ ਤੇ ਜਿੰਨੇ ਹੈਗੇ ਨੇ ਤੇ ਉੱਤੇ ਦੋ ਮਿੱਲਾਂ ਦੇ ਪੈਸੇ ਮੈਂ ਜਮ੍ਹਾਂ ਕਰਵਾ ਗਿਆ, ਇਹਨਾਂ ਕੋਲ ਉਹ ਨਹੀਂ ਚੱਲੀ। ਡੇਰਾ ਬਾਬਾ ਨਾਨਕ ਤੇ ਮੈਂ ਕੇਨ ਰਿਸਰਚ ਸੈਂਟਰ ਬਣਾਇਆ, ਉਹ ਇਹਨਾਂ ਨੇ ਆਉਂਦਿਆਂ ਬੰਦ ਕਰਤਾ ਤੇ ਜਿਹੜੀ ਇੰਡਸਟਰੀ ਚੱਲਣ ਦੀ ਉਹਨੂੰ ਬੰਦ ਕਰ ਜਾਂਦੇ। ਵੇਖੋ, ਜਿੰਨੀ ਚਿਰ ਇੰਡਸਟਰੀ ਨੂੰ ਬਾਰਡਰ ਦੇ ਉੱਤੇ ਜਿੰਨਾ ਚਿਰ ਇਨਸੈਂਟਿਵ ਨਹੀਂ ਮਿਲਣਗੇ, ਕੋਈ ਐਡੀ ਦੂਰ ਇੰਡਸਟਰੀ ਲੈ ਕੇ ਨਹੀਂ ਆਏਗਾ। ਇਨਸੈਂਟਿਵ ਦਵਾਂਗੇ ਤੇ ਇੰਡਸਟਰੀ ਚੱਲੇਗੀ। ਇਹ ਸਭ ਤੋਂ ਵੱਧ ਲੜਾਈ ਬਾਰਡਰ ਦੀ ਇਕੱਲੇ ਪੰਜਾਬ ਦੀ ਨਹੀਂ, ਜਿੱਦਣ ਮਿਲਣਾ ਪੂਰੇ ਹਿੰਦੁਸਤਾਨ ਦੇ ਬਾਰਡਰ ਤੇ ਜਾਣਾ ਤੇ ਉਹਦੇ ਸਭ ਤੋਂ ਵੱਧ ਜੇ ਬੈਨੀਫਿਟ ਹੋਣਾ ਉਹ ਸਾਨੂੰ ਪੰਜਾਬ ਵਾਲਿਆਂ ਨੂੰ ਬੈਨੀਫਿਟ ਹੋਣਾ। ਦੂਸਰੀ ਚੀਜ਼, ਜਿੰਨੀ ਚਿਰ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਨਹੀਂ ਖੁੱਲਣਗੇ, ਜੇ ਇਸ ਰਾਹ ਨਹੀਂ ਜਾਏਗਾ, ਇਹਦੇ ਸਾਡੇ ਪਰ ਅਸੀਂ ਵਾਇਆ ਇਹ ਪੋਰਟ ਤੇ ਜਾਈਏ, ਗੁਜਰਾਤ ਸਾਈਡ ਕੰਡਲਾ ਪੋਰਟ ਤੋਂ ਇਹ ਪਾਕਿਸਤਾਨ ਨੂੰ ਵੀ ਸਮਾਨ ਭੇਜੀਦੇ ਨੇ, ਗਲਫ ਜਿਹੜੀ ਕੰਟਰੀ ਉਹਨਾਂ ਨੂੰ ਵੀ ਜਾ ਰਿਹਾ। ਤੇ ਕੀ ਗੱਲ, ਜੇ ਉੱਥੇ ਸਕੈਨਿੰਗ ਹੋ ਸਕਦੀ ਹੈ ਤੇ ਬਾਰਡਰ ਤੇ ਕਿਉਂ ਨਹੀਂ ਹੋ ਸਕਦੀ? ਇਹ ਚੀਜ਼ਾਂ ਰੱਖੀਆਂ ਜਾਣ।
ਸਰ, ਅੱਜ ਦਾ ਸੰਮੇਲਨ
ਵੇਖ ਨਹੀਂ ਲਿਆ ਕਿ ਲੋਕ ਖਲੋ ਕੇ ਨਾਅਰੇ ਲਾਉਂਦੇ ਆ।
ਪੰਜਾਬ ਚ ਇੰਡੀਆ ਦਾ
ਇਹੀ ਆਪਣਾ ਵੇਖਣਾ, ਅਸੀਂ ਨਹੀਂ ਕੀਤਾ, ਇਹ ਨਹੀਂ ਨੁਕਸਾਨ ਨਹੀਂ। ਅਸੀਂ ਵੇਖ ਕੇ ਕਿ ਅਸੀਂ ਇਹਨਾਂ ਦੇ ਨਾਲ ਬਿਲਕੁਲ ਅਲਾਇੰਸ ਨਹੀਂ ਕਰਾਂਗੇ ਜਿਨ੍ਹਾਂ ਲੋਕਾਂ ਨੇ ਨਾਲ ਝੂਠੇ ਵਾਅਦੇ ਕੀਤੇ ਨੇ। ਕੀ ਜਵਾਬ ਦਾਂਗੇ? ਕਿਸ ਤਰੀਕੇ ਨਾਲ ਲੜਾਂਗੇ? ਜਿਹੜਾ ਕਹਿੰਦਾ ਕਿ ਕਾਂਗਰਸ ਦੇ ਫੜ ਕੇ ਅੰਦਰ ਦਾਂਗੇ, ਅਸੀਂ ਠੋਕ ਕੇ ਜਵਾਬ ਦਿੱਤਾ ਕਿ ਅਸੀਂ ਬਿਲਕੁਲ ਇਹਨਾਂ ਨਾਲ ਅਲਾਇੰਸ ਨਹੀਂ ਕਰਾਂਗੇ। ਅਸੀਂ ਪੰਜਾਬ ਦੀ ਜਨਤਾ ਦੀ ਗੱਲ ਕਰਾਂਗੇ, ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਾਂਗੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.